ਵੀ ਜੀ ਅੱਖਾਂ 'ਚ ਅੱਥਰੂ ਕਾਹਨੂੰ ਆ ਗਿਆ?
ਸਾਡਾ ਜੀ ਨਹੀਂ ਕਰਦਾ ਘਰ ਛੱਡ ਕੇ ਆਉਣ ਦਾ। ਅਸੀਂ ਆਈ ਆ ਵੀ ਇਹ ਸਾਡੇ ਜਵਾਕਾਂ ਦੀ ਰੋਟੀ ਬਣ, ਅਸੀਂ ਤਾਂ ਮਰ ਮੁੱਕ ਜਾਂਗੇ, ਚੱਲ ਕੋਈ ਗੱਲ ਨਹੀਂ। ਉਹਨੂੰ ਸ਼ਰਮ ਆਉਣੀ ਚਾਹੀਦੀ ਆ, ਭੈਣ ਭਾਈਆਂ ਦਾ ਬਣਾਇਆ ਹੋਇਆ ਉਹ ਹੈ, ਕੋਈ ਆਪ ਤੋਂ ਨਹੀਂ ਉਹ ਬਣਿਆ। ਤੇ ਅਸੀਂ ਤਾਂ ਇਹ ਵੀ ਪੋਤੇ ਪੋਤੀਆਂ ਦੀ ਰੋਟੀ ਬਣਦੀ ਹੈ ਤਾਂ ਡਿੱਗਦੇ ਪੈਂਦੇ ਆਏ ਆ ਅਸੀਂ।
ਘਰੇ ਪੋਤੇ ਪੋਤੀਆਂ ਵੀ ਲੱਭ?
ਹਾਂ, ਹੋਰ ਫੋਨ ਕਰਦੇ ਨੇ, ਗੱਲਾਂ ਕਰਦੇ ਨੇ, ਦਾਦੀ ਤੁਸੀਂ ਕਿੱਥੇ ਬੈਠੇ ਹੋ? ਅਸੀਂ ਭਾਈ ਬਾਰਡਰ ਕੋਲੇ ਬੈਠੇ ਹਾਂ।
ਜੀ ਨਹੀਂ ਲੱਗਦਾ ਅੱਜ ਦਾਦੀ ਬੀਬੀ ਆ ਜਾ, ਸਾਡਾ ਜੀ ਨਹੀਂ ਲੱਗਦਾ।
ਜੇ ਕੋਈ ਹੱਲ ਬਣੇ ਫੇਰ ਹੀ ਜਾਈਏ ਆਪਦੇ ਘਰ ਨੂੰ।
ਵੀ ਜੀ ਅ, ਜਿਵੇਂ ਨਾ ਸਾਰੇ ਇੱਥੇ ਆਪਣਾ ਪੰਜਾਬ ਵੀ ਇਕੱਠਾ ਹੋਇਆ, ਹੋਰ ਵੀ ਲੋਕ ਵੀ ਸ਼ਾਮਲ ਹੋਏ ਨੇ, ਕੀ ਕਹੋਗੇ ਤੁਸੀਂ ਖੱਟੜ ਨੂੰ? ਖੱਟੜ ਕਿਵੇਂ ਅ, ਜਿਹੜੇ ਨੇ ਉਹ ਬਰੂਦਾਂ ਚਲਾ ਰਹੇ ਨੇ, ਕਿਵੇਂ ਅੱਥਰੂ ਗੈਸ ਦੇ ਗੋਲੇ ਸੁੱਟ
ਦੁਨੀਆ ਨੂੰ ਦੇਖ ਲੈ ਵੀ ਕਿਵੇਂ ਤੜਫਾਉਂਦਾ ਹੈ, ਆਪ ਵੀ ਤੜਫਦੀ ਫਿਰੂਗਾ।
ਅ, ਜਦੋਂ ਤੁਸੀਂ ਆਏ ਇੱਥੇ ਨੌਜਵਾਨ ਬੜੇ ਨੇ ਹਨਾ, ਬਜ਼ੁਰਗ ਵੀ ਨੇ, ਫਿਰ ਘਰੇ ਕਿਹਾ ਨਹੀਂ ਕਿ ਨਹੀਂ ਉੱਥੇ ਤਾਂ ਬਹੁਤ ਜ਼ਿਆਦਾ ਜੀ ਅੱਥਰੂ ਗੈਸ ਦੇ ਗੋਲੇ ਸੁੱਟ, ਤੁਸੀਂ ਘਰੇ ਰਹੋ?
ਕਿ ਫਿਰ ਕੀ ਹੁੰਦਾ, ਸ਼ਹੀਦੀ ਪਾ ਜਾਂਗੇ ਹੈ। ਅਸੀਂ ਨੇ ਕਿਹੜਾ ਹੁਣ ਕੋਈ ਜਾਵੇ ਉਹ ਕਰਨਾ, ਪੁੱਤ ਵੀ ਸਾਡੇ ਨਾਲ ਹੀ ਨੇ।
ਉਹ ਕਹਿੰਦੇ
ਟਰਾਲੀਆਂ ਦੋ ਨੇ, ਦੋ ਟਰੈਕਟਰ, ਦੋ ਟਰਾਲੀਆਂ, ਇੱਕ ਅੱਧਾ ਆ ਰਿਹਾ ਹੈ।
ਮੁੰਡਿਆਂ ਨੇ ਰੋਕਿਆ ਨਹੀਂ ਕਿ
ਨਾ, ਕੋਈ ਰੋਕਿਆ ਨਹੀਂ ਮੁੰਡਿਆਂ ਨੂੰ। ਮੁੰਡੇ ਕਹਿੰਦੇ ਬੀਬੀ ਨਾਲ ਚੱਲੋ।
ਜਿਹੜੇ ਨੌਜਵਾਨਾਂ ਨੂੰ ਜਿਹੜੇ ਨੌਜਵਾਨਾਂ ਨੂੰ ਆਪ ਇੱਥੇ ਇਹ ਲੜਾ ਰਹੇ ਨੇ, ਸੁੱਟ ਰਹੇ ਨੇ ਹਨਾ, ਵੀ ਉਹਨਾਂ ਨੂੰ ਫੱਟੜ ਕਰ ਰਹੇ ਨੇ, ਆ ਨੌਜਵਾਨਾਂ ਦਾ ਜਿਹੜਾ ਜੋਸ਼ ਹੈ, ਊਰਜਾ ਹੈ, ਉਹ ਸਹੀ ਕੰਮ 'ਚ ਇਸਤੇਮਾਲ ਕਰ ਸਕਦੇ ਸੀ।
ਕਰ ਸਕਦੇ ਨੇ ਭਾਈ, ਹਾਂ।
ਤੁਸੀਂ ਆਪਣੇ ਆਪਣੇ ਨੌਜਵਾਨਾਂ ਦੀ ਲੜਾਈ ਲੜ ਰਹੇ ਹੋ ਨਾ, ਵੀ ਉਹਨਾਂ ਤੋਂ ਅੱਗੇ ਜਾ ਕੇ।
ਹਾਂ, ਅਸੀਂ ਰੋਟੀ ਤੇ ਮਾਰੇ ਫਿਰਦੇ ਹਾਂ ਆਪਦੀ ਦੇ ਵੀ ਆਪ ਤਾਂ ਚੱਲ ਉਮਰ ਟੱਪ ਗਈ, ਪੁੱਤ ਪੋਤੇ ਜਿਹੜੇ ਨੇ ਉਹਦੀ ਕਦੋਂ ਉਮਰ ਟੱਪੀ ਜੇ ਸਾਡੇ ਰੋਟੀ ਨੂੰ ਖੋਲੀ।
ਮੋਦੀ ਨੂੰ ਕੀ ਕਹੋ?
ਹਾਂ, ਮੋਦੀ ਨੂੰ ਇਹੀ ਕਹਿੰਦੇ ਵੀ ਸਾਡੀ ਜਾਇਦਾਦ ਨਾ ਜਾਵੇ, ਅਸੀਂ ਤਾਂ ਜਾਇਦਾਦ ਤੇ ਰੋਟੀ ਆ ਸਾਡਾ ਤਾਂ, ਆਪਦਾ ਆਪਦਾ ਹੱਕ ਮੰਗਦੇ ਆ।
ਮੋਦੀ ਚਾਹੁੰਦਾ ਹੀ ਨਹੀਂ ਪੰਜਾਬ ਨੂੰ। ਮੋਦੀ ਕਹਿੰਦਾ ਪੰਜਾਬ ਉਜੜੇ, ਪੰਜਾਬ ਉਜੜੇ, ਪਰ ਪੰਜਾਬ ਕਿੱਦਾਂ ਉਜੜੂ? ਮਹਾਰਾਜ ਦਸਮ ਪਾਤਸ਼ਾਹ ਮਹਾਰਾਜ ਦੀ ਬੜੀ ਕਿਰਪਾ ਵਾ। ਕਿਸਾਨ ਕੇ ਸੜਕਾਂ ਪਰ ਬਹਿੰਦੇ ਚਾਰ ਕਿਸਾਨਾਂ ਨੂੰ, ਪਰ ਕਿਸਾਨਾਂ ਨੂੰ ਕਹਿੰਦਾ ਮੈਂ ਬਰਬਾਦ ਕਰਦਾ।
ਜਿਸ ਉਮਰ ਦੇ ਵਿੱਚ ਘਰ ਦੇ ਵਿੱਚ ਸੇਵਾ ਚਾਹੀਦੀ ਹੈ, ਜਿਸ ਉਮਰ ਦੇ ਵਿੱਚ ਇਹਨਾਂ ਦੇ ਗੋਡੇ ਦੁਖਦੇ ਨੇ, ਦਵਾਈ ਚਾਹੀਦੀ ਹੈ, ਉਸ ਉਮਰ ਦੇ ਵਿੱਚ ਇਹ ਬਾਰਡਰਾਂ ਤੇ ਆਏ ਨੇ ਆਪਣਾ ਹੱਕ ਮੰਗਣ ਲਈ। ਬੀਜੀ ਪਹਿਲੇ ਹੀ ਭਾਵੁਕ ਹੋ ਗਏ, ਪਹਿਲੇ ਇਹਨਾਂ ਦੇ ਅੱਖਾਂ ਦੇ ਵਿੱਚ ਅੱਥਰੂ ਆ ਗਿਆ। ਬੀਜੀ ਅੱਖਾਂ 'ਚ ਅੱਥਰੂ ਕਾਹਨੂੰ ਆ ਗਿਆ?
ਆਈ ਹੁੰਦਾ ਮੇਰੇ ਪਾਣੀ ਦਾ ਪਾਣੀ ਤਾਂ ਮੇਰੇ ਅੱਖਾਂ ਚੋਂ ਨਿਕਲਦਾ।
ਹੂੰ।
ਅਸੀਂ ਆਈ ਆ ਵੀ ਇਹ ਸਾਡੇ ਜਵਾਕਾਂ ਦੀ ਰੋਟੀ ਬਣ ਗਈ।
ਹੂੰ।
ਹੂੰ ਅਸੀਂ ਤਾਂ ਮਰ ਮੁੱਕ ਜਾਂਗੇ, ਚੱਲ ਕੋਈ ਗੱਲ ਨਹੀਂ। ਉਹਨੂੰ ਸ਼ਰਮ ਆਉਣੀ ਚਾਹੀਦੀ ਆ, ਭੈਣ ਭਾਈਆਂ ਦਾ ਬਣਾਇਆ ਹੋਇਆ ਉਹ ਹੈ, ਕੋਈ ਆਪ ਤੋਂ ਨਹੀਂ ਉਹ ਬਣਿਆ। ਹੂੰ ਹਾਂ, ਤੇ ਅਸੀਂ ਤਾਂ ਇਹ ਵੀ ਪੋਤੇ ਪੋਤੀਆਂ ਦੀ ਰੋਟੀ ਬਣ ਗਈ ਹੈ ਤਾਂ ਡਿੱਗਦੇ ਪੈਂਦੇ ਆਏ ਹਾਂ ਅਸੀਂ। ਸਾਡਾ ਜੀ ਨਹੀਂ ਕਰਦਾ ਘਰ ਛੱਡ ਕੇ ਆਉਣ ਦਾ।
ਹੂੰ ਉਹ ਸੱਦਦਾ ਹੈ ਤਾਂ ਅਸੀਂ ਆਉਂਦੇ ਹਾਂ।
ਪਰਦੇਸ ਪਰਦੇਸਾਂ 'ਚ। ਹਾਂ,
ਹੈ ਹਾਂ, ਗੋਡੇ ਨਹੀਂ ਕੰਮ ਕਰਦੇ ਤੇ ਕਹਿੰਦੇ ਬੱਚਿਆਂ ਦੇ ਮਾਰੇ ਫਿਰਦੇ ਆ, ਕੋਈ ਊਂ ਥੋੜੀ ਫਿਰਦੇ ਆ।
ਇਸ ਉਮਰ 'ਚ ਤਾਂ ਗੋਡੇ ਕੰਮ ਹੀ ਨਹੀਂ ਕਰਦੇ। ਘਰੇ ਪੋਤੇ ਪੋਤੀਆਂ ਵੀ ਲੱਭਦੇ ਹੋਣ।
ਹਾਂ ਹਾਂ, ਹੋਰ ਫੋਨ ਕਰਦੇ ਨੇ, ਗੱਲਾਂ ਕਰਦੇ ਨੇ, ਦਾਦੀ ਤੁਸੀਂ ਕਿੱਥੇ ਬੈਠੇ ਹੋ? ਅਸੀਂ ਭਾਈ ਬਾਰਡਰ ਕੋਲੇ ਬੈਠੇ ਆ।
ਕਹਿੰਦੇ ਨਾ ਜਿਓ ਸਾਡਾ ਜੀ ਨਹੀਂ ਲੱਗਦਾ।
ਹਾਂ ਵੀ ਆ ਜਾਓ।
ਅੱਜ ਦਾਦੀ ਬੀਬੀ ਆ ਜਾਓ, ਸਾਡਾ ਜੀ ਨਹੀਂ ਲੱਗਦਾ।
ਹਾਂ, ਫਿਰ ਹੁਣ ਕੀ ਕਰੀਏ? ਜੇ ਕੋਈ ਹੱਲ ਬਣੇ ਫੇਰ ਹੀ ਜਾਈਏ ਆਪਦੇ ਘਰ ਨੂੰ। ਇਹ ਕਮਲੀ ਹੈ ਜਿਹੜਾ ਦੁਨੀਆ ਨੂੰ ਤਰਸਾ ਰਿਹਾ ਹੈ। ਹੈਂ ਹਾਂ, ਲਾਇਆ
ਨਹੀਂ, ਇਹਨਾਂ ਨੇ ਇੰਨਾ ਪੈਸਾ ਲਾਇਆ ਆ ਚੀਜ਼ ਬੰਨ ਕਰਨ ਤੇ, ਇੰਨੇ ਪੈਸੇ ਨਾਲ ਸਾਰੇ ਕਰਜ਼ੇ ਮਾਫ ਹੋ ਸਕਦੇ ਤੇ ਸਾਰੇ ਸਾਡੇ ਮਸਲੇ ਵੀ ਪਾਸ ਹੋ ਸਕਦੇ ਤੇ। ਖਨੌਰੀ ਵਾਲੇ ਬਾਰਡਰ ਤੇ ਦੇਖੋ ਕਿੰਨਾ ਪੈਸਾ ਇਹਨਾਂ ਨੇ ਖਰਾਬ ਕਰਿਆ, ਉਰੇ ਕਿੰਨਾ ਪੈਸਾ ਖਰਾਬ ਕਰਿਆ।
ਕਹਿੰਦੇ ਹੜ੍ਹ ਆਏ ਆ ਤੇ ਨਦੀਆਂ ਸਾਫ਼ ਨਹੀਂ ਕੀਤੀਆਂ।
ਤਾਂ ਹੀ ਕਹਿੰਦੇ ਆ, ਉਹਦਾ ਨਦੀ ਸਾਫ਼ ਨਹੀਂ ਕੀਤੀ ਤੇ
ਅਸੀਂ ਉਧਰ ਮਰ ਗਏ ਰੁੜ ਕੇ, ਉਧਰ ਨਦੀਆਂ ਸਾਫ਼ ਨਹੀਂ, ਹੜ੍ਹ ਆਏ, ਲੋਕਾਂ ਦੇ ਬੱਚੇ ਮਾਰਤੇ। ਅੱਜ ਲੋਕਾਂ ਦੇ ਬੱਚੇ ਡੋਬਣ ਨੂੰ ਇਹ ਜੇਸੀਬੀਆਂ ਲਾ ਕੇ ਪੁੱਟਦੇ ਆ।
ਹਾਂ
ਫਿਰ ਇਹ ਇਹ ਸਵਾਦ ਹੁੰਦਾ ਹੈਗਾ।
ਬਿਲਕੁਲ ਬੀਜੀ, ਬੀਜੀ ਜਿਵੇਂ ਨਾ ਸਾਰੇ ਇੱਥੇ ਆਪਣਾ ਪੰਜਾਬ ਵੀ ਇਕੱਠਾ ਹੋਇਆ, ਹੋਰ ਵੀ ਲੋਕ ਵੀ ਸ਼ਾਮਲ ਹੋਏ ਨੇ, ਕੀ ਕਹੋਗੇ ਤੁਸੀਂ ਖੱਟੜ ਨੂੰ?
ਹਾਂ ਹਾਂ, ਪੰਜਾਬ, ਹਾਂ ਅਸੀਂ
ਖੱਟੜ ਕਿਵੇਂ ਜਿਹੜੇ ਨੇ ਉਹ ਬਰੂਦਾਂ ਚਲਾ ਰਹੇ ਨੇ, ਕਿਵੇਂ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਨੇ?
ਹਾਂ ਹਾਂ ਵੀ ਫਿਰ ਉਹਨਾਂ ਦਾ ਕੀ ਉਹ ਹੈ ਵੀ ਇਹ ਦੁਨੀਆ ਨੂੰ ਦੇਖ ਲੈ ਵੀ ਕਿਵੇਂ ਤੜਫਾਉਂਦਾ ਹੈ, ਆਪ ਵੀ ਤੜਫਦੀ ਫਿਰੂਗਾ ਜੇ ਮ- ਸੋਚੇ ਮਾੜੀ ਮੋਟੀ ਕਰਦੇ ਕੋਈ ਅਹ, ਰਿਆਤ ਦੁਨੀਆ ਨੂੰ। ਹੂੰ ਹਾਂ
ਇਹ ਅਕਾਲ ਪੁਰਖ ਦੀ ਫੌਜ ਹੈ, ਇਹਨੂੰ ਨਾ ਕੋਈ ਹਰਾ ਸਕਿਆ ਅੱਜ ਤੱਕ, ਨਾ ਕੋਈ ਹਰਾਵੇ। ਇਹ ਥਾਪੜਾ ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਹੋਇਆ। ਇਹ ਦੀਪ ਸਿੱਧੂ ਬਾਈ ਵੀ ਕਹਿੰਦਾ ਹੁੰਦਾ ਸੀ, ਸਾਰੀਆਂ ਗੱਲਾਂ ਦੀਪ ਸਿੱਧੂ ਦੀ ਬਾਈ ਦੀਆਂ ਅੱਜ ਯਾਦ ਨੇ ਵੀ ਮੁੜ ਕੇ ਤੁਸੀਂ ਆਓਗੇ ਉਦੋਂ ਸਾਰੇ ਮਸਲੇ ਹੱਲ ਲੈਣੇ ਤੇ ਅੱਜ ਫੇਰ ਆ ਰਹੇ ਹਾਂ। ਹੁਣ ਵੀ ਆ ਸਾਡੇ ਮਸਲੇ ਹੱਲ ਕਰਦੇ ਇਹ ਨਹੀਂ, ਅਸੀਂ ਗਾਹਾਂ ਤਾਂ ਜਾਣੀ ਹੈ, ਜਾਏ ਬਿਨਾਂ ਰਹਾਂਗੀ, ਰੋਕ ਸਾਨੂੰ ਸਕਦਾ ਨਹੀਂ ਹੈਗਾ। ਕਿੰਨੇ ਮਰਜ਼ੀ ਬੰਨ ਲਾ ਲੇ, ਉਸ ਮਰਜ਼ੀ ਕਰ ਲੇ, ਅਸੀਂ ਜਾਵਾਂਗੇ ਤਾਂ ਹੈਗੀ ਤਾਂ ਆਪਦੇ ਆਪਦੇ ਸਾਰੇ ਮਸਲੇ ਪਾਸ ਕਰਾਵਾਂਗੇ ਕਰਾਵਾਂਗੇ।
ਜੀ ਮੈਂ ਕਹੂੰਗੀ ਕਿ ਬੀਜੀ, ਜਦੋਂ ਤੁਸੀਂ ਆਏ ਇੱਥੇ ਨੌਜਵਾਨ ਬੜੇ ਨੇ ਹਨਾ, ਬਜ਼ੁਰਗ ਵੀ ਨੇ, ਫਿਰ ਘਰੇ ਕਿਹਾ ਨਹੀਂ ਕਿ ਨਹੀਂ ਉੱਥੇ ਤਾਂ ਬਹੁਤ ਜ਼ਿਆਦਾ ਜੀ ਅਥਰੂ ਗੈਸ ਦੇ ਗੋਲੇ ਸੁੱਟਦੇ, ਤੁਸੀਂ ਘਰੇ ਰਵੋ?
ਕਹੀ ਜਾਂਦੇ ਨੇ ਮਰ ਜਾਂਗੇ ਫਿਰ ਕੀ ਹੁੰਦਾ, ਸ਼ਹੀਦੀ ਪਾ ਜਾਂਗੇ। ਹੈ ਅਸੀਂ ਨੇ ਕਿਹੜਾ ਹੁਣ ਕੋਈ ਜ਼ਿਆਦਾ ਉਹ ਕਰਨਾ, ਪੁੱਤ ਵੀ ਸਾਡੇ ਨਾਲ ਹੀ ਨੇ।
ਮਾਂ ਦਾ ਇਹਦਾ ਇਹਦਾ ਲੜਕਾ ਵੀ ਨਾਲ ਹੈ।
ਹੈ ਮੇਰਾ ਹਾਂ ਨਾਲ ਹੈ ਮੇਰਾ ਟਰੈਕਟਰ ਟਰਾਲੀਆਂ ਦੋ ਨੇ, ਦੋ ਟਰੈਕਟਰ ਦੋ ਟਰਾਲੀਆਂ, ਇੱਕ ਅੱਜ ਆ ਰਿਹਾ ਹੈ।
ਹਾਂ, ਇਹ ਮਾਂ ਦਾ ਲੜਕਾ ਵੀ ਨਾਲ ਹੈ, ਬਾਕੀ ਪਰਿਵਾਰ ਵੀ ਨਾਲ ਹੈ। ਉਹ ਕਹਿੰਦੇ ਅਸੀਂ ਆਪਦੇ ਹੱਕ ਹੱਕ ਮੰਗਣ ਵਾਸਤੇ ਆਇਆ, ਇਸ ਕਰਕੇ ਮਾਵਾਂ ਵੀ ਨਾਲ ਆ ਨੇ ਪੁੱਤਾਂ ਦੇ।
ਹਾਂ
ਤੇ ਮੁੰਡਿਆਂ ਨੇ ਰੋਕਿਆ ਨਹੀਂ ਕਿ ਬੀਜੀ ਉੱਥੇ ਤਾਂ
ਨਾ ਕੋਈ ਰੋਕਿਆ ਨਹੀਂ ਮੁੰਡਿਆਂ ਨੂੰ, ਮੁੰਡੇ ਕਹਿੰਦੇ ਬੀਬੀ ਨਾਲ ਚੱਲੋ ਤੁਸੀਂ, ਹੈ ਆਪਣੇ ਬੱਚੇ ਨੇ।
ਬੀਬੀ ਗੱਲ ਪਤਾ ਕੀ ਹੁੰਦੀ ਆ, ਅੱਜ ਕੱਲ੍ਹ ਜ਼ਿਮੀਂਦਾਰ ਨੂੰ, ਹਰ ਕਿਸਾਨ ਨੂੰ ਆਪਣਾ ਹੱਕ ਮੰਨਦਾ, ਕੋਈ ਨਜਾਇਜ਼ ਤਾਂ ਕਰ ਨਹੀਂ ਰਹੇ। ਕਹਿੰਦਾ ਇੱਥੇ ਮੁੰਡੇ ਹਜ਼ਾਰ ਪੱਚੀ ਮੁੰਡੇ ਪੱਚੀ ਤੀਹ ਮੁੰਡੇ ਰੱਦੀ ਕਰਤੇ, ਆਪਣਾ ਹੱਕ ਮੰਗਦੇ ਨਾ। ਇਹ ਬੰਦੇ ਲਾਰੇ ਲਾਈ ਜਾਂਦਾ, ਕਿਸਾਨ ਕਿੱਧਰ ਨੂੰ ਜਾਣ? ਇਹ ਕਹਿੰਦਾ ਵੀ ਕਿਸਾਨ, ਹਾਂ ਕਿਸਾਨ ਮੈਂ ਜ਼ਮੀਨ, ਕਿਸਾਨਾਂ ਕੋਲ ਜ਼ਮੀਨ ਹੋਣੀ ਆ, ਜਿਹੜਾ ਕਿ ਕਿਸਾਨ ਲੱਖਾਂ ਦਾਤਿਆਂ ਦਾ ਦਾਤਾ ਵਾ, ਜਿਹੜਾ ਕਿ ਢਿੱਡ ਭਰ ਰਿਹਾ।
ਜਿਹੜੇ ਜਿਹੜੇ ਨੌਜਵਾਨਾਂ ਨੂੰ ਜਿਹੜੇ ਨੌਜਵਾਨਾਂ ਨੂੰ ਇੱਥੇ ਇਹ ਲੜਾ ਰਹੇ ਨੇ, ਸੁੱਟ ਰਹੇ ਨੇ ਹਨਾ, ਵੀ ਉਹਨਾਂ ਨੂੰ ਫੱਟੜ ਕਰ ਰਹੇ ਨੇ, ਆ ਨੌਜਵਾਨਾਂ ਦਾ ਜਿਹੜਾ ਜੋਸ਼ ਹੈ, ਊਰਜਾ ਹੈ, ਸਹੀ ਕੰਮ 'ਚ ਇਸਤੇਮਾਲ ਕਰ ਸਕਦੇ ਸੀ, ਕਰ ਸਕਦੇ ਨਾ ਜੋਸ਼ ਪੰਜਾਬ ਦੀ ਨੌਜਵਾਨੀ
ਪਾਪਾ ਹੂੰ ਨਾ ਲੜਾ ਰਹੇ ਨੇ, ਹਾਂ ਕਰ ਰਹੇ ਨੇ, ਹਾਂ ਹਾਂ ਸਹੀ ਤੇ ਹਾਂ ਕਰ ਸਕਦੇ ਨੇ ਬਾਈ। ਹਾਂ ਜੇ
ਹਾਂ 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 ਸਵੇਰੇ ਜਦੋਂ ਤਿੰਨ ਵਜੇ ਇੱਥੇ ਮੁੰਡੇ ਬੈਠੇ ਸੀ ਸਵੇਰੇ ਅੱਗ ਬਾਲ ਕੇ, ਉਹ ਤਾਰ ਲਾਣ ਆਏ ਸਵੇਰੇ।
ਨੂੰ ਕਿਸੇ ਹੋਰ ਕੰਮ 'ਚ ਇਸਤੇਮਾਲ ਕਰ ਸਕਦੇ ਨੇ।
ਮੁੰਡੇ ਨਾਲ ਕਹਤਾ ਰੌਲਾ, ਇਹਨਾਂ ਨਾਲ ਗੈਂ ਛੱਡੇ, ਗੋਲੀ ਚਲਾਈ, ਮੁੰਡੇ ਭੱਜ ਕੇ ਭੱਜੇ, ਜੇ ਰੌਲਾ ਪਿਆ ਸਾਰੇ ਫਿਰ ਚੱਲ ਗਿਆ ਇਹ।
ਹੁਣ ਤੇ ਜਿਹੜੀ ਤੁਸੀਂ ਘਰ ਦੀ ਗੱਲ ਕਰਦੇ ਬੀਬੀ ਵੀ ਘਰ ਵਾਲੇ ਘਰ ਵਾਲੇ ਤਾਂ ਇਹ ਕਹਿੰਦੇ ਵੀ ਤੁਸੀਂ ਮੋਰਚਾ ਜਿੱਤ ਕੇ ਆਣਾ, ਕੋਈ ਗੱਲ ਨਹੀਂ ਹੈਗੀ, ਮਰਨ ਦੀ ਕੋਈ ਪਰਵਾਹ ਨਹੀਂ, ਇੱਕ ਦਿਨ ਮਰਨਾ ਹੀ ਹੈ। ਘਰ ਵਾਲੇ ਇਹ ਨਹੀਂ ਕਹਿੰਦੇ, ਉਹਨਾਂ ਦਾ ਦਿਲ ਛੋਟੇ ਨਹੀਂ ਬੀਬੀਆਂ ਦਾ ਘਰਾਂ ਦਾ ਵੀ ਤੁਸੀਂ ਜਾਣਾ ਜਾਣਾ ਜਾਓ, ਪਿੱਛੇ ਨਹੀਂ ਹਟਣਾ ਹੈਗਾ, ਜੋ ਮਰਜ਼ੀ ਹੋ ਜਾਵੇ। ਕਿਉਂ ਜਿਹੜੀ ਜਾਇਦਾਦ ਆ, ਇਹ ਘਰ ਦਾ ਮਸਲਾ ਹੱਲ ਆ। ਬੁੜੀਆਂ
ਤੁਸੀਂ ਆਪਣੇ ਆਪਣੇ ਨੌਜਵਾਨਾਂ ਦੀ ਲੜਾਈ ਲੜ ਰਹੇ ਹੋ ਨਾ ਵੀ ਉਹਨਾਂ ਨੂੰ ਅੱਗੇ ਜਾ ਕੇ।
ਹਾਂ ਹਾਂ, ਨੌਜਵਾਨਾਂ ਦੀ। ਹਾਂ, ਅਸੀਂ ਰੋਟੀ ਤੇ ਮਾਰੇ ਫਿਰਦੇ ਹਾਂ ਆਪਦੀ ਦੇ ਵੀ, ਆਪਦੀ ਤਾਂ ਚੱਲ ਉਮਰ ਟੱਪ ਗਈ, ਪੁੱਤ ਪੋਤੇ ਏਡੇ ਨੇ, ਉਹਦੀ ਕਦੋਂ ਉਮਰ ਟੱਪੀ?
ਆਪਣੇ ਹੱਕ।
ਜੇ ਸਾਡੇ ਰੋਟੀ ਉਹ ਖੋਲੀ ਹੂੰ ਫਿਰ ਤਾਂ ਟੱਪਣੀ ਨਹੀਂ।
ਮੋਦੀ ਨੂੰ ਕੀ ਕਹੋਗੇ?
ਹਾਂ ਹਾਂ, ਮੋਦੀ ਨੂੰ ਇਹੀ ਕਹਿੰਦੇ ਵੀ ਸਾਡੀ ਜਾਇਦਾਦ ਨਾ ਜਾਵੇ, ਅਸੀਂ ਤਾਂ ਜਾਇਦਾਦ ਤੇ ਰੋਟੀ ਆ ਸਾਡਾ ਤਾਂ, ਆਪਦਾ ਆਪਦਾ ਹੱਕ ਮੰਗਦੇ ਆ।
ਖੀਰ ਮਾਰਨਾ।
ਹਾਂ, ਇਹ ਤਾਂ
ਹੂੰ
ਹਾਂ, ਸਾਰਾ ਭੋਰਾ ਭੋਰਾ ਲਾਣ ਜਮਾ।
ਕਰਜ਼ਾ ਕਹਿੰਦੇ ਵੀ ਮਾਫ ਕਰ।
ਹੂੰ ਖੱਟਰ ਖੱਟਰ ਤਾਂ ਕਹਿੰਦਾ ਇਹਨਾਂ ਦਾ ਤਾਂ ਹਮੇਸ਼ਾ ਦਾ ਕੰਮ ਹੈ, ਬੋਰੀ ਬਿਸਤਰਾ ਲੈ ਕੇ ਚੜ ਜਾਂਦੇ ਨੇ ਸਾਡੇ ਉੱਤੇ,
ਹਾਂ।
ਅੱਛਾ,
ਏਦਾਂ ਬੋਲਦਾ ਉਹ।
ਨਹੀਂ ਨਹੀਂ
ਬੋਲੀ ਜਾਣ ਦੇ ਫਿਰ, ਅਸੀਂ ਤਾਂ ਆਪਦੀ ਰੋਟੀ ਦੇ ਮਾਰੇ ਫਿਰਦੇ ਆ।
ਨਹੀਂ ਨਹੀਂ ਇਹ ਤਾਂ ਦੇਖੋ, ਇਹ ਤਾਂ ਜਾਇਦਾਦ ਦਾ ਮਸਲਾ।
ਇਹ ਤਾਂ ਦੁਨੀਆ ਕਹਿੰਦੀ।
ਉਹ ਕੁੱਤਾ ਬੰਦਾ ਕਹਿੰਦਾ ਘੜੀ ਘੜੀ ਕੰਮ ਤਾਂ ਉਹ ਕਿਉਂ ਘੜੀ ਘੜੀ ਵੋਟਾਂ ਮੰਗਦਾ? ਇਹ ਤਾਂ ਜਾਇਦਾਦ ਦਾ ਕੰਮ ਆ ਸਾਡਾ, ਅਸੀਂ ਕੋਈ ਤੋਂ ਵੋਟਾਂ ਹੋਗਾ ਤਾਂ ਘੜੀ ਘੜੀ ਵੋਟਾਂ ਮੰਗਦਾ। ਜੇ ਮੋਦੀ ਇਨਸਾਫ ਵਾਲਾ ਹੋਵੇ ਆ ਕੰਮੇ ਨਾ ਹੋਵੇ। ਮੋਦੀ ਚਾਹੁੰਦਾ ਹੀ ਨਹੀਂ ਪੰਜਾਬ ਨੂੰ। ਮੋਦੀ ਕਹਿੰਦਾ ਪੰਜਾਬ ਉਜੜੇ, ਪੰਜਾਬ ਉਜੜੇ, ਪਰ ਪੰਜਾਬ ਕਿੱਦਾਂ ਉਜੜੂ? ਮਹਾਰਾਜ ਦਸਵੇਂ ਪਾਤਸ਼ਾਹ ਮਹਾਰਾਜ ਦੀ ਬੜੀ ਕਿਰਪਾ ਵਾ। ਸਿੱਖ ਕਿਸਾਨ ਕਿਸੇ ਨੂੰ ਤੰਗ ਤਾਂ ਨਹੀਂ ਕਰਦੇ। ਹੁਣ ਘਰੇ ਉੱਠ ਕੇ ਚਾਅ ਥੋੜਾ ਕਿਸਾਨਾਂ ਨੂੰ ਕਿੱਥੇ ਆ ਕੇ ਥੱਲੇ ਸੜਕਾਂ 'ਤੇ ਬੈਠੇ ਆ।
ਇਹ ਤਾਂ ਡਰੋਨਾਂ ਦਾ ਜਵਾਬ ਪਤੰਗਾਂ ਨਾਲ ਦੇਈ ਜਾਂਦੇ ਨੇ।
ਹਾਂ, ਕਿਸਾਨ ਕੇ ਸੜਕਾਂ 'ਤੇ ਬਹਿੰਦੇ ਆ, ਚਾਅ ਨਹੀਂ ਕਿਸਾਨਾਂ ਨੂੰ, ਪਰ ਕਿਸਾਨਾਂ ਨੂੰ ਕਹਿੰਦਾ ਮੈਂ ਬਰਬਾਦ ਕਰਦਾ। ਕਿਸਾਨ ਆਪਣਾ ਹੱਕ ਮੰਗਦੇ ਆ, ਸ਼ੰਭੂ ਬਾਰਡਰ ਤੇ ਬੈਠੇ ਆ, ਕੋਈ ਗੱਲ ਨਹੀਂ ਹੈਗੀ ਜੀ।
ਅਸੀਂ ਇਹ ਕਹਿਣ ਲੱਗ ਰਿਹਾ ਮੋਦੀ ਸਾਹਿਬ ਨੂੰ ਔਰ ਖੱਟੜ ਸਾਹਿਬ ਨੂੰ ਵੀ ਸਾਡੇ ਕਿਸਾਨਾਂ ਦੀਆਂ ਜੋ ਮੰਗਾਂ ਨੇ, ਇਹਨੂੰ ਲਾਗੂ ਕਿਉਂ ਨਹੀਂ ਕਰਦੇ? ਇਹ ਤੇ ਕਾਨੂੰਨ ਕਿਉਂ ਲਾਗੂ ਕਰ ਰਹੇ ਹੋ ਤੇ ਬਾਕੀ ਦੇ ਜੋ ਕਾਨੂੰਨ ਤੁਸੀਂ ਬਣਾ ਰਹੇ ਹੋ, ਉਹਦੇ ਵਿੱਚ ਕੋਈ ਕਿਸਾਨ ਹੈ? ਸਾਨੂੰ ਜਵਾਬ ਦਿਓ। ਕੋਈ ਕਿਸਾਨ, ਕੋਈ ਮਜ਼ਦੂਰ ਹੈ ਸਰਕਾਰ ਦੇ ਵਿੱਚ? ਕੋਈ ਸਾਨੂੰ ਕਾਨੂੰਨ ਪੁੱਛ ਕੇ ਬਣਾਉਂਦੇ ਆ?
ਜੀ ਬਿਲਕੁਲ। ਸੋ ਇਹ ਬੀਬੀਆਂ ਦਾ, ਇਹ ਬਜ਼ੁਰਗਾਂ ਦੇ ਜੋਸ਼ ਨੂੰ ਪੂਰੀ ਦੁਨੀਆ ਦੇਖ ਰਿਹਾ ਹੈ ਕਿ ਇਹ ਜੋਸ਼ ਕਿਵੇਂ ਹੈ ਆਪਣੇ ਹੱਕ ਲੈਣ ਦੇ ਲਈ, ਕਿਉਂਕਿ ਹੱਕ ਆਪਣੇ ਅਧਿਕਾਰ ਸਾਰਿਆਂ ਨੂੰ ਪਤਾ ਹੁੰਦੇ ਨੇ, ਪਰ ਕੁਝ ਕੇ ਲੋਕ ਹੁੰਦੇ ਨੇ ਜੋ ਆਪਣੇ ਅਧਿਕਾਰ ਦੇ ਲਈ ਖੜੇ ਹੁੰਦੇ ਨੇ। ਸੋ ਇਹ ਉਹਨਾਂ ਦੇ ਵਿੱਚੋਂ ਨੇ ਜੋ ਇਸ ਉਮਰ ਦੇ ਵਿੱਚ ਜੋ ਹੈ ਘਰੇ ਆਰਾਮ ਕਰਨਾ ਚਾਹੀਦਾ, ਪਰ ਇਹ ਬਾਰਡਰ ਤੇ ਆਪਣੇ ਹੱਕ ਲੈਣ ਦੇ ਲਈ ਆਏ ਨੇ। ਕਾਬਿਲੇ ਤਾਰੀਫ ਜੋ ਹੈ ਇਸ ਦੀ ਦੁਨੀਆ ਕਰ ਰਹੀ ਹੈ ਤੇ ਸ਼ੇਅਰ ਕਰ ਰਹੀ ਹੈ।